ਗਾਲ ਕੱਢ ਕੇ ਕਹਿੰਦੇ ਵੀ ਗੱਡੀ ਪਿੱਛੇ ਕਰੋ, ਤੇ ਉਹਨਾਂ ਨੇ ਕਿਹਾ ਕਿ ਇੱਦਾਂ ਗਾਲ ਕੱਢਣ ਦੀ ਕੋਈ ਲੋੜ ਨਹੀਂ ਹੈ। ਤੇ ਕਹਿੰਦੇ ਕਿ ਜੀ ਤੇਰੀ ਅਬਿਊਜ਼ਿਵ ਲੈਂਗੁਏਜ ਜੋ ਮੈਨੂੰ ਬੋਲਦੇ ਵੀ ਸ਼ਰਮ ਆ ਰਹੀ ਹੈ, ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਕਿਹਾ, "You can't abuse like this." ਉਹਨਾਂ ਨੇ ਹਰਜਿੰਦਰ ਢਿੱਲੋਂ ਬੋਲਿਆ ਤੇ ਪਿੱਛੋਂ ਬੋਪਾ ਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ। ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ ਬਾਈ ਸਾਲ ਦਾ ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। ਬੇਹੋਸ਼ ਪਿਆ ਹੋਏ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ। ਦਰਵਾਜ਼ਾ ਖੋਲ੍ਹ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸ ਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, ਤੇਰੀ ਮੈਂ ਅਫਸਰੀ ਕੱਢਾਂਗਾ। ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ। ਪੁਲਿਸ ਨੇ ਆਪੇ ਕਿਹਾ ਕਿ ਅਸੀਂ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਪੁਲਿਸ ਸਟੇਸ਼ਨ ਤੇ ਬਾਹਰ ਕਹਿੰਦੇ ਜੀ ਪੈਰ ਫੜ ਕੇ ਮਾਫੀ ਮੰਗ ਲਓ ਤੇ ਕੇਸ ਰਫਾ ਦਫਾ ਕਰ ਦਿਓ, ਤੁਸੀਂ ਵੀ ਪਟਿਆਲੇ ਹੀ ਰਹਿਣਾ, ਨਹੀਂ ਤੇ ਇਹ ਵੀ ਪਟਿਆਲੇ ਹੀ ਹਨ, ਤੁਹਾਨੂੰ ਵੀ ਔਖਾ ਹੋ ਜਾਏਗਾ ਰਹਿਣਾ। ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ।
ਸਟਾਰਟ ਕਰੀਏ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਮੈਨੂੰ ਪਤਾ ਲੱਗਿਆ ਕਿ ਪ੍ਰਸ਼ਾਸਨ ਵੱਲੋਂ ਜਿੰਨਾ ਪਟਿਆਲੇ ਦਾ ਮੀਡੀਆ ਨੂੰ ਰੋਕਿਆ ਗਿਆ ਹੈ, ਧਮਕਾਇਆ ਗਿਆ ਕਿ ਤੁਸੀਂ ਗੁਰਤੇਜ ਢਿੱਲੋਂ ਦੀ ਪ੍ਰੈਸ ਕਾਨਫਰੰਸ 'ਚ ਨਹੀਂ ਜਾਣਾ। ਤਾਂ ਹੀ ਅੱਜ ਤੁਸੀਂ ਦੇਖ ਰਹੇ ਹੋਗੇ, ਅੱਗੇ ਹਮੇਸ਼ਾ ਆਪਣੀ ਜਦੋਂ ਵੀ ਆਪਾਂ ਪੀਸੀ ਕਰਦੇ ਹਾਂ, ਪੂਰਾ ਆਪਣਾ ਕਮਰਾ ਭਰਿਆ ਹੁੰਦਾ, ਹਰੇਕ ਚੈਨਲ, ਹਰੇਕ ਪੱਤਰਕਾਰ ਆਪਣਾ, ਚਾਹੇ ਉਹ ਪ੍ਰਿੰਟ ਮੀਡੀਆ ਦਾ ਚਾਹੇ ਇਲੈਕਟ੍ਰੋਨਿਕ ਮੀਡੀਆ ਦਾ, ਉਹ ਇੱਥੇ ਆ ਕੇ ਜਾਂਦੇ ਨੇ, ਆਪਣੀ ਪ੍ਰੋਪਰ ਕਵਰੇਜ ਕਰਕੇ ਜਾਂਦੇ ਨੇ। ਅੱਜ ਪਹਿਲਾਂ ਤਾਂ ਇਹਨਾਂ ਨੇ ਡੈਮੋਕ੍ਰੇਸੀ ਦਾ, ਜਿਵੇਂ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਕੀਤਾ, ਉਹਦੇ ਬਾਰੇ ਤੁਹਾਨੂੰ ਖੁਲਾਸੇ ਕਰੂੰਗਾ ਮੈਂ। ਦੂਜਾ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਪਿਲਰ ਹੈ, ਜਿਹਨੂੰ ਆਪਾਂ ਪੱਤਰਕਾਰੀ ਕਹਿੰਦੇ ਹਾਂ, ਉਹ ਪੱਤਰਕਾਰੀ ਦਾ ਵੀ ਗਲਾ ਘੁੱਟਣ ਦਾ ਕੰਮ ਇਹਨਾਂ ਨੇ, ਇਹ ਸਰਕਾਰ ਨੇ ਕੀਤਾ, ਇੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਕੀਤਾ, ਜਿਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਆਹ ਮੇਰੀ ਵਾਈਫ ਬੈਠੇ ਨੇ ਜਪਜੀਤ ਢਿੱਲੋਂ, ਇਹਨਾਂ ਦੇ ਸਿਸਟਰ ਨੇ ਵੱਡੇ ਰਿਤੂ ਬਾਠ, ਇਹਨਾਂ ਦੇ ਬੇਟੇ ਨਾਲ, ਇਹਨਾਂ ਦੇ ਹਸਬੈਂਡ ਨਾਲ ਤੇਰਾਂ ਮਾਰਚ ਨੂੰ, ਚੌਦਾਂ ਮਾਰਚ ਨੂੰ ਰਾਤ ਨੂੰ, ਤੇਰਾਂ ਦੀ ਰਾਤ ਤੇ ਤੇਰਾਂ ਰਾਤ ਸੀ ਜੀ, ਚੌਦਾਂ ਸੀਗਾ, ਤੇਰਾਂ ਦੀ ਰਾਤ ਨੂੰ ਸਵਾ ਬਾਰਾਂ ਵਜੇ ਉਹ ਦਿੱਲੀ ਤੋਂ ਚੱਲੇ ਨੇ ਬਾਪ ਬੇਟਾ।
ਚੌਦਾਂ ਤੇਰਾਂ ਮਾਰਚ ਅਰਲੀ ਮਾਰਨਿੰਗ।
ਇੱਥੇ ਬਾਰਾਂ ਸਵਾ ਬਾਰਾਂ ਵਜੇ ਪਹੁੰਚਦੇ ਵੀ ਲੇਟ ਹੋ ਗਏ ਸੀ, ਕਿਉਂਕਿ ਅਗਲੇ ਦਿਨ ਹੋਲੀ ਸੀ। ਤਾਂ ਇਹਨਾਂ ਦੇ ਬੇਟੇ ਨੇ, ਬਾਈ ਸਾਲ ਦਾ ਬੇਟਾ, ਉਹ ਕਹਿੰਦਾ ਪਾਪਾ ਆਪਾਂ ਘਰੇ ਕੀ ਡਿਨਰ ਕਰਾਂਗੇ, ਆਪਾਂ ਮੈਗੀ ਖਾ ਕੇ ਚੱਲਦੇ ਹਾਂ। ਅਤੇ ਇਹ ਮੈਗੀ ਖਾਣ ਲਈ ਬਾਪ ਬੇਟਾ ਰਜਿੰਦਰਾ ਹੋਸਪਿਟਲ ਦੇ ਬਾਹਰ ਇੱਕ ਢਾਬਾ ਹੈਗਾ, ਹਰਬੰਸ ਦਾ ਢਾਬਾ, ਉੱਥੇ ਆ ਬਾਰਾਂ ਸਵਾ ਬਾਰਾਂ ਵਜੇ ਮੈਗੀ ਖਾ ਰਹੇ ਸੀ ਅਤੇ ਇਹਨਾਂ ਨੇ ਇੱਕ ਚਮਚਾ ਹੀ ਹਲੇ ਮੂੰਹ 'ਚ ਪਾਇਆ ਸੀ ਤੁਸੀਂ ਇਹ ਦੇਖੋ ਕਿ ਬੰਦਾ ਕੋਈ ਖਾਣਾ ਖਾ ਰਿਹਾ, ਕੁਛ ਕਰ ਰਿਹਾ, ਇੱਕ ਚਮਚਾ ਹੀ ਮੂੰਹ 'ਚ ਪਾਇਆ ਸੀ ਤਾਂ ਇਹਨਾਂ ਦੀਆਂ ਪੰਜਾਬ ਪੁਲਿਸ ਦੀ ਸਕਾਰਪੀਓ ਪਹਿਲੀ ਆਉਂਦੀ ਹੈ, ਜਿਸ 'ਚ ਐਸ ਆਪਣਾ ਇੰਸਪੈਕਟਰ ਹਰਜਿੰਦਰ ਢਿੱਲੋਂ ਹੁੰਦਾ, ਰੌਣੀ ਰੌਣੀ ਹੁੰਦਾ ਅਤੇ ਦੂਜਾ ਹੈਰੀ
ਬੋਪਾਰਾਏ।
ਬੋਪਰ ਹੈ, ਬੋਪਰ ਹੈ।
ਬੋਪਰ ਹੈ। ਆਹ ਸਾਰੇ ਉਤਰਦੇ ਉਤਰਦੇ ਨੇ ਗੱਡੀ 'ਚੋਂ, ਨਾਲ ਇਹਨਾਂ ਦੇ ਦੋ ਸਕਾਰਪੀਓ ਪਿੱਛੇ ਹੁੰਦੀਆਂ ਨੇ, ਦੋ ਸਕਾਰਪੀਓਜ਼ ਦੋ ਸਕਾਰਪੀਓਜ਼ ਪਿੱਛੇ ਹੁੰਦੀਆਂ ਨੇ। ਤਕਰੀਬਨ ਬਾਰਾਂ ਜਾਣਿਆਂ ਨੇ ਬਾਰਾਂ ਜਾਣਿਆਂ ਨੇ ਉੱਥੇ ਜੋ ਉੱਥੇ ਹੁੜਦੰਗ ਮਚਾਇਆ, ਜੋ ਉੱਥੇ ਡੈਮੋਕ੍ਰੇਸੀ ਦਾ ਘਾਣ ਕੀਤਾ ਹੈ। ਇਹਨਾਂ ਨੇ ਦੱਸਿਆ ਮੇਰੇ ਸਾਧੂ ਸਾਹਿਬ ਨੇ ਕਿ ਮੈਂ ਸਰਕਾਰੀ ਮੁਲਾਜ਼ਮ ਹਾਂ। ਸਰਕਾਰੀ ਮੁਲਾਜ਼ਮ ਨੇ ਆਪਣਾ ਕਾਰਡ ਵੀ ਦਿਖਾਇਆ ਉਹਨਾਂ ਨੂੰ ਵੀ ਇਹ ਮੈਂ ਸਰਕਾਰੀ ਮੁਲਾਜ਼ਮ ਹੈ, ਤਾਂ ਉਹਦਾ ਕਾਰਡ ਖੋਹ ਕੇ ਕਹਿੰਦੇ ਤੁਹਾਨੂੰ ਦੱਸਦੇ ਹਾਂ ਅਸੀਂ। ਇੰਨੀ ਬੇਰਹਿਮੀ ਨਾਲ ਉਹਨਾਂ ਨੇ ਉੱਥੇ ਕੁੱਟਮਾਰ ਕੀਤੀ, ਬੇਟੇ ਦੀ ਕੀਤੀ, ਉਹਨਾਂ ਦੇ ਉਹਨਾਂ ਦੇ ਫਾਦਰ ਦੀ ਕੀਤੀ, ਦੋਨਾਂ ਨੂੰ ਪਿਓ ਪੁੱਤ ਇੰਨੀ ਬੁਰੀ ਤਰ੍ਹਾਂ ਕੁੱਟਿਆ, ਬੇਸਬਾਲ ਦੇ ਬੈਟਾਂ ਨਾਲ ਕੁੱਟਿਆ। ਜਿਹੜੀ ਸਭ ਤੋਂ ਦੁੱਖ ਦੀ ਗੱਲ ਕੀ ਹੈ ਕਿ ਉਹਨਾਂ ਦੀ ਕੋਈ ਗਲਤੀ ਨਹੀਂ ਸੀ, ਸਿਰਫ ਉਹਨਾਂ ਨੂੰ ਕਹਿੰਦੇ ਗੱਡੀ ਪਿੱਛੇ ਕਰੋ, ਕਹਿੰਦੇ ਗਾਲ ਕੱਢੀ,
ਉਹ ਗੱਡੀ ਬਿਲਕੁਲ ਸਹੀ ਲੱਗੀ ਹੋਈ ਸੀ
ਸਹੀ ਲੱਗੀ ਹੋਈ ਸੀ ਗੱਡੀ, ਉਹ।
ਤੇ ਗੱਡੀ ਪਿੱਛੇ ਕਰੋ ਕਹਿੰਦੇ, ਗੱਡੀ ਪਿੱਛੇ ਕਰਕੇ ਗਾਲ ਕੱਢ ਕੇ ਕਹਿੰਦੇ ਵੀ ਗੱਡੀ ਪਿੱਛੇ ਕਰੋ, ਤੇ ਉਹਨਾਂ ਨੇ ਕਿਹਾ ਕਿ ਇੱਦਾਂ ਗਾਲ ਕੱਢਣ ਦੀ ਕੋਈ ਲੋੜ ਨਹੀਂ ਹੈ, you can talk properly also and say we are having Maggi. ਤੇ ਕਹਿੰਦੇ ਕਿ ਜੀ ਤੇਰੀ ਅਬਿਊਜ਼ਿਵ ਲੈਂਗੁਏਜ ਜੋ ਮੈਨੂੰ ਬੋਲਦੇ ਵੀ ਸ਼ਰਮ ਆ ਰਹੀ ਹੈ, ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਕਿਹਾ you can't abuse like this, ਉਹਨਾਂ ਨੇ ਹਰਜਿੰਦਰ ਢਿੱਲੋਂ ਬੋਲਿਆ। ਤੇ ਪਿੱਛੋਂ ਬੋਪਾਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, ਜੀ ਐਸ ਆਰ ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ। ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ ਨੇ, ਉਹ ਵੀ ਹੈਗੇ ਨੇ, ਉਹ ਵਿਟਨੈਸ ਹੈਗੇ ਨੇ, ਪ- ਪ- ਰਾਜਿੰਦਰ ਢਾਬਾ ਵਾਲੇ ਵਿਟਨੈਸ ਹੈਗੇ ਨੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਭੋਪਾ ਰਾਏ ਨੇ, ਵੀਡੀਓ ਤੇ ਹੈ, ਉਹ ਉਹ ਥੱਲੇ ਡਿੱਗ ਗਏ, ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ, ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ। ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ ਬਾਈ ਸਾਲ ਦਾ ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਹੋਰ ਫਿਰ ਹਰਜਿੰਦਰ ਤੇ ਭੋਪਾ ਰਾਏ ਨੇ ਬੇਟੇ ਨੂੰ ਦੂਸਰੇ ਪਾਸੇ ਲਿਜਾ ਕੇ ਕੁੱਟਿਆ, ਹੋਰ ਗੱਡੀ ਦਾ ਦਰਵਾਜ਼ੇ ਤੋਂ ਮੁੱਕੇ ਮਾਰਦੇ ਹੋਏ, ਫੋਟੋ ਹੈ, ਬੇਹੋਸ਼ ਪਿਆ ਹੋਏ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲਿਆ, ਦਰਵਾਜ਼ਾ ਖੋਲ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਸਨੂੰ ਕਹਿੰਦਾ ਤੇਰੀ ਮੈਂ ਅਫਸਰੀ ਕੱਢਾਂਗਾ। ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ ਕੀਤਾ। ਫਿਰ ਉਹ ਮੇਰੇ ਬੇਟੇ ਨੂੰ ਮਾਰਨ ਲੱਗੇ। ਮੇਰੇ ਹਸਬੰਡ ਦਾ ਹੱਥ ਟੁੱਟ ਚੁੱਕਿਆ ਸੀਗਾ, ਉਹ ਬਹੁਤ ਮੁਸ਼ਕਿਲ ਨਾਲ ਉੱਠ ਕੇ ਬੱਚੇ ਨੂੰ ਦੇਖਦੇ ਹੋਏ ਬਚਾਉਣ ਗਏ, ਫਿਰ ਉਹ ਡਿੱਗ ਗਏ। ਫਿਰ ਇਹਨਾਂ ਨੇ ਫਿਰ ਡੰਡੇ ਲੈ ਕੇ ਉਹਨਾਂ ਨੂੰ ਵੀ ਮਾਰਿਆ, ਫਿਰ ਗੱਡੀ ਤੋਂ ਖਿੱਚਿਆ, ਉਹਨਾਂ ਨੂੰ ਧਰੀਕਿਆ, ਕੱਪੜੇ ਪਕੜ ਕੇ ਬੇਹੋਸ਼ ਬੰਦੇ ਨੂੰ। ਉਹ ਬਰੂਟਲ ਵੀਡੀਓ ਮੈਂ ਤੁਹਾਨੂੰ ਹੁਣੇ ਦਿੰਦੀ ਹਾਂ। ਇਹ ਜੇ ਸਰਕਾਰੀ ਮੁਲਾਜ਼ਮ ਹੈ ਕਿ ਇਸ ਕਰਕੇ ਕਿ ਸਾਨੂੰ ਦਾਦਾਗਿਰੀ ਡੰਡਾ ਇੱਦਾਂ ਦਾ। ਅੱਜ ਮੈਂ ਮਤਲਬ ਤਿੰਨ ਦਿਨ ਹੋ, ਰਾਤੀ ਬਾਰਾਂ ਵਜੇ ਤੋਂ ਮੈਂ ਉਹਨਾਂ ਨਾਲ ਲੱਗੀ ਹੋਈ ਹਾਂ। ਪੁਲਿਸ ਸਾਨੂੰ ਬੇਰ ਗੁੰਮਰਾਹ ਕਰੀ ਜਾ ਰਹੀ ਹੈ। ਸਾਨੂੰ ਕਦੇ ਕਹਿੰਦੀ ਹੈ ਇੱਧਰ ਆ ਜਾਓ, ਇਹ ਡਾਕੂਮੈਂਟ ਦੇ ਦਿਓ, ਇਹ ਡਾਕੂਮੈਂਟ ਦੇ ਦਿਓ। ਸਰਕਾਰ ਨੇ ਕੀ ਕੀਤਾ ਉਹਨਾਂ ਨੂੰ ਬਚਾਉਣ ਲਈ? ਉਹ ਤਿੰਨ, ਕਿਉਂਕਿ ਉਹਨਾਂ ਨੂੰ ਅਵਾਰਡ ਸਵੇਰੇ, ਸਾਨੂੰ ਅੱਜ ਪੁਲਿਸ ਨੇ ਆਪੇ ਕਿਹਾ ਕਿ ਅਸੀਂ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ? ਕਿਉਂਕਿ ਇਹਨਾਂ ਨੂੰ ਅਸੀਂ ਸਵੇਰੇ ਇੱਕ ਕੋਈ ਐਨਕਾਊਂਟਰ ਕੇਸ ਤੇ ਅੱਜ ਉਹਨਾਂ ਨੂੰ ਉਹ ਦਿੱਤੀ ਸੀਗੀ, ਪ੍ਰਮੋਸ਼ਨ ਦੇਣ ਦੇ ਵਾਅਦੇ ਕੀਤੇ ਸੀ।
ਪ੍ਰਮੋਸ਼ਨ,
ਅਸੀਂ ਸਾਡੀ ਬਦਨਾਮੀ ਹੋ ਜਾਏਗੀ, ਇਸ ਕਰਕੇ ਤੁਸੀਂ ਕੰਪਰੋਮਾਈਜ਼ ਕਰ ਲਓ। I said ਜਦ ਤੁਸੀਂ ਵੀਡੀਓ ਦੇਖੋ ਔਰ ਅਟੈਂਪਟ ਟੂ ਮਰਡਰ the case ਲੱਗਣਾ ਚਾਹੀਦਾ, ਜਿਸ ਤਰੀਕੇ ਨੇ ਉਹਨਾਂ ਨੇ ਮੇਰੇ ਬੱਚੇ ਨੂੰ ਤੇ ਮੇਰੇ ਹਸਬੈਂਡ ਨੂੰ ਮਾਰਿਆ। ਔਰ ਮੈਂ ਐਜ਼ ਅ ਲੇਡੀ ਰਾਤੀ ਇੱਕ ਵਜੇ ਤੱਕ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੀ ਹਾਂ। ਮੈਨੂੰ ਬੇਗੁਮਰਾਹ ਕਰਦੇ, ਕਦੇ ਇੱਧਰ ਜਾ ਉੱਧਰ ਆ, ਦਸ ਮਿੰਟ ਤੇ। ਔਰ ਅੱਜ ਸਵੇਰੇ ਮੈਨੂੰ ਬੁਲਾਇਆ, ਦਸ ਵਜੇ ਐਫ ਆਈ ਆਰ ਦੇਂਗੇ। ਹੋਰ ਸਾਰੇ ਬੰਦੇ ਇਹਨਾਂ ਨੂੰ ਬੁਲਾ ਕੇ ਪੁਲਿਸ ਸਟੇਸ਼ਨ ਤੇ ਬਾਹਰ ਕਹਿੰਦੇ ਜੀ ਪੈਰ ਫੜ ਕੇ ਮਾਫੀ ਮੰਗ ਲਓ ਤੇ ਕੇਸ ਰਫਾ ਦਫਾ ਕਰ ਦਿਓ, ਤੁਸੀਂ ਵੀ ਪਟਿਆਲੇ ਹੀ ਰਹਿਣਾ, ਨਹੀਂ ਤੇ ਇਹ ਵੀ ਪਟਿਆਲੇ ਹੀ ਹਨ, ਤੁਹਾਨੂੰ ਵੀ ਔਖਾ ਹੋ ਜਾਏਗਾ ਰਹਿਣਾ। ਐਸ ਪੀ ਸਾਹਿਬ ਨੂੰ ਫੋਨ ਕਰਦੀ ਹਾਂ, ਐਸ ਪੀ ਸਾਹਿਬ ਕਹਿੰਦੇ ਜੀ ਹਾਂਜੀ ਹਾਂਜੀ ਕਰ ਰਹੇ ਹਾਂ। ਹੁਣ ਕਹਿੰਦੇ ਕਿ ਜੀ ਉਹਨਾਂ ਦੇ ਬੇਟੇ ਨੇ ਬਾਕਸਿੰਗ ਮਾਰੀ ਪਹਿਲੇ। ਤੁਸੀਂ ਵੀਡੀਓ ਵਿੱਚ ਦੇਖੋ, ਡੀਐਸਆਰ ਪੁਲਿਸ ਵਾਲੇ ਕੋਲ ਹੈ, ਪੁਲਿਸ ਵਾਲਿਆਂ ਨੂੰ ਬੋਲੋ ਡੀਐਸਆਰ ਦਿਖਾਣ, ਵੀਡੀਓ ਦਿਖਾਣ। ਬਾਰਾਂ ਵੱਜ ਕੇ ਸਤਾਈ ਮਿੰਟ ਉੱਤੇ ਇਹਨਾਂ ਨੇ ਉਤਰ ਕੇ ਇੱਕ ਬੰਦਾ ਗੱਲ ਕਰ ਰਿਹਾ, ਮੇਰੇ ਹਸਬੈਂਡ ਨੇ ਉਹਨਾਂ ਨੂੰ I card ਦਿਖਾਇਆ ਆਪਣਾ ਕਿ ਮੈਂ ਗਵਰਨਮੈਂਟ EMPLOYEE ਹਾਂ, ਮਗਰ ਉਹਨਾਂ ਨੇ ਕੀ ਕੀਤਾ, ਪਿੱਛੋਂ ਵੀ ਆ ਕੇ ਬਾਕਸ ਮਾਰ ਕੇ ਗਿਰ ਗਿਆ ਉਹ ਬੇਟਾ। ਜਦੋਂ ਆਪਣੇ ਆਪ ਨੂੰ ਬਾਰਾਂ ਬੰਦੇ ਮਾਰ ਰਹੇ ਨੇ ਤੇ ਆਪਣੇ ਆਪ ਨੂੰ ਬਚਾਏ ਵੀ ਨਾ। ਹੋਰ ਪੁਲਿਸ ਵਾਲਿਆਂ ਦੇ ਡੰਡੇ ਦਿਖ ਰਹੇ ਨੇ, ਜਿੱਥੇ ਰਜਿੰਦਰ ਢਾਬਾ ਤੇ ਕਹਿੰਦੇ ਦਰਵਾ ਲਾਈਟਾਂ ਬੰਦ ਕਰ ਦੋ, ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ। ਉਹ ਵੀ ਉਸਨਾਂ ਨੇ ਐਫ ਆਈ ਆਰ ਕਰਾਈ ਹੋਈ ਹੈ ਮਾਡਲ ਟਾਊਨ ਤੇ।
ਪੱਤਰਕਾਰ ਕਿਹੜਾ ਸੀ?
ਜੀ ਪੱਤਰਕਾਰ ਸੀਗਾ, ਉਹ ਨਾਮ ਨੰਬਰ ਦੇ ਦਾਂਗੇ ਉਹਨਾਂ ਦਾ।
ਉਹਦਾ ਨਾਮ ਨੰਬਰ ਦੇ ਦਾਂਗੇ ਤੁਹਾਨੂੰ ਸਾਹਿਬ।
ਹੁਣ ਮੈਂ ਆਪਣੀ ਸਟੇਟਮੈਂਟ ਦੇ, ਮੇਰੀ ਸਟੇਟਮੈਂਟ ਮੈਂ ਤੁਹਾਨੂੰ ਦੇ ਰਹੀ ਹਾਂ। ਮੈਨੂੰ ਜਸਟਿਸ ਚਾਹੀਦਾ। ਮੈਨੂੰ ਮੈਨੂੰ ਧਮਕਾਇਆ ਜਾ ਰਿਹਾ। ਕੱਲ੍ਹ ਤਿੰਨ ਦਿਨ ਤੋਂ ਸਾਨੂੰ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਦੋ ਦਿਨ, ਇੱਕ ਦਿਨ ਹੋਰ ਰੁਕ ਜਾਓ, ਐਫ ਆਈ ਆਰ ਨਹੀਂ ਕਰ ਰਿਹਾ। ਅੱਜ ਚੌਵੀ ਘੰਟੇ ਹੋ ਗਏ ਹਸਪੀਟਲ ਤੇ ਮੇਰਾ ਹਸਬੈਂਡ ਔਰ ਮੇਰਾ ਬੇਟਾ ਮਰਨ ਦੀ ਹਾਲਤ ਤੇ ਛੱਡ ਕੇ, ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ। ਪੁਲਿਸ ਵਾਲੇ ਸਾਥ ਗਲਤ ਤਾਂ ਦੇ ਰਹੇ।
ਉਹ ਸਾਹਿਬ, ਉੱਧਰ ਪੁਲਿਸ ਨੇ ਵੀ ਕਿਹਾ ਕਿ ਇੰਸਪੈਕਟਰ ਰੋਣੀ ਸਿੰਘ ਵੀ ਜਿਹੜੇ ਦੇ ਨਾਲ ਦੋ ਮੁਲਾਜ਼ਮ ਹੈ, ਕਹਿੰਦੇ ਹਸਪੀਟਲ 'ਚ ਦਾਖਲ ਹੈ ਉਹਨਾਂ ਨੇ ਵੀ।
ਮੈਂ ਮੇਰੀ
ਜੀ ਹੁਣ ਅਗਰ ਉਹਨਾਂ ਨੇ ਕਿਉਂ ਡਿਲੇ ਕਰ ਰਹੇ ਨੇ ਕਿ ਹਸਪੀਟਲ ਰਾਤੀ ਦਾਰੂ ਪੀਤੀ ਹੋਈ, ਇੰਨੀ ਦਾਰੂ ਪੀਤੀ ਹੋਈ, ਉਹਨਾਂ ਦਾ ਏਰੀਆ ਨਹੀਂ ਸੀਗਾ।
ਮੇਰੀ ਇੱਕ
ਗੱਡੀ ਨੰਬਰ ਵੀ ਮੈਂ ਤੁਹਾਨੂੰ ਦੱਸਦੀ ਹਾਂ, ਪੀਬੀ ਗੱਡੀ ਨੰਬਰ ਤੁਹਾਨੂੰ ਮੈਂ ਦੱਸਦੀ ਹਾਂ,
ਪੀ ਬੀ ਸਿਕਸਟੀ ਪੀ ਪੀ ਬੀ ਗਿਆਰਾਂ ਡੀ ਜ਼ੀਰੋ ਜ਼ੀਰੋ ਬਾਹਠ ਸਮਥਿੰਗ ਸੀਗਾ ਜੀ।
ਮੈਂ ਹੁਣੇ ਤੁਹਾਨੂੰ ਗੱਡੀ ਨੰਬਰ ਦੱਸਦੀ ਹਾਂ, ਵੀਡੀਓ ਤੁਹਾਨੂੰ ਦੇਣੀ ਆ, ਤੁਸੀਂ ਦੇਖਿਓ। ਇਹ ਪੁਲਿਸ ਦਾ ਕੰਮ ਨਹੀਂ ਦਿਖ ਰਿਹਾ, ਗੁੰਡੇ ਹੈ ਇਹ, ਪੁਲਿਸ ਨਹੀਂ ਹੈ, ਗੁੰਡੇ ਹੈ ਜਿਹੜੇ ਪੰਜਾਬ ਨੂੰ ਬਰਬਾਦ ਕਰ ਰਹੇ।
ਅੱਜ ਮੈਂ ਆਪਣੇ ਬੇਟੇ ਲਈ ਨਹੀਂ ਲੜ ਰਹੀ, ਮੈਂ ਪੂਰੇ ਪੰਜਾਬ ਦੇ ਬੱਚਿਆਂ ਲਈ ਲੜ ਰਹੀ ਹਾਂ।
ਉਸ ਟਾਈਮ ਮੈਂ ਵਰਦੀ ਦੇ ਵਿੱਚ ਸੀ ਉਹ?
ਵਰਦੀ ਤੇ ਕੋਈ ਨਹੀਂ ਸੀਗਾ। ਜਦ ਗਨਮੈਨ ਹੈ, ਬਾਅਦ ਵਿੱਚ ਗਨਮੈਨ ਆ ਕੇ ਸਾਰਿਆਂ ਨੂੰ ਡਰਾ ਕੇ ਭਜਾਇਆ। ਪੂਰੀ ਵੀਡੀਓ ਤੁਹਾਨੂੰ ਮੈਂ ਹੁਣੇ ਦੇ ਰਹੀ ਹਾਂ।
ਦੋ ਗਨਮੈਨ ਸੀਗੇ, ਉਹ ਵਰਦੀ 'ਚ।
ਦੋ ਗ- ਦੋ ਗਨਮੈਨ ਵਰਦੀ ਸੇ, ਬਾਕੀ ਹੈ ਸਿਵਲ ਤੇ ਵਾਈਟ ਸ਼ਰਟ, ਇੱਕ ਨੇ ਚੈੱਕ ਪਾਈ ਹੋਈ ਹੈ। ਜਿਸ ਤਰੀਕੇ ਨਾਲ ਉਹ ਮਾਰ ਰਹੇ ਨੇ, ਇੱਕ ਕ੍ਰਿਮੀਨਲ ਨੂੰ ਵੀ ਨਹੀਂ ਮਾਰਿਆ ਜਾਂਦਾ। ਹੋਰ ਗੱਡੀ ਪਿੱਛੇ ਕਿਉਂਕਿ ਕਹਿੰਦੇ ਅਸੀਂ ਖਾਣਾ ਖਾਣ ਆਏ ਹਾਂ। ਹੋਰ ਖਾਣਾ ਖਾਣ ਆਏ ਹੋ ਤੇ ਤੁਸੀਂ ਦਾਰੂ ਪੀਤੀ ਹੋਈ ਸੀ, ਕੋਈ ਅੱਜ ਦੇ ਨਹੀਂ ਹੈ। ਤੁਸੀਂ ਅ, ਹੁਣ ਬੋਲਦੇ ਨੇ ਹਸਪੀਟਲ ਤੇ ਦਾਖਲ। ਮੇਰੇ ਬੇਟੇ ਨੂੰ ਮਾਰੇ। ਤੁਸੀਂ ਦੇਖੋ ਜਰਾ, ਵੀਡੀਓ ਦੇਖੋਗੇ ਤਾਂ ਪਤਾ ਲੱਗੇਗਾ ਕੌਣ ਕਿਸ ਨੂੰ ਮਾਰ ਰਿਹਾ।
ਪੁਲਿਸ ਬਿਆਨ ਲੇਗੀ ਤੁਹਾਡੇ ਬੇਟੇ ਦੇ ਹਸਪੀਟਲ ਜਾ ਕੇ?
ਹਸਪੀਟਲ ਤੋਂ ਬਿਆਨ ਕੱਲ ਸਵੇਰੇ ਰਿਕੁਐਸਟ ਕਰ ਕਰਕੇ ਦਸ ਵਜੇ ਲੈ ਗਈ, ਮਗਰ ਅਜੇ ਤੱਕ ਐਫ ਆਈ ਆਰ ਨਹੀਂ ਕੀਤੀ ਗਈ। ਸਾਨੂੰ ਕੱਲ ਤਿੰਨ ਵਾਰ, ਦੋ ਵਾਰੀ ਐਸ ਪੀ ਸਾਹਿਬ ਨੇ ਬੁਲਾਇਆ ਸਾਨੂੰ। ਕਹਿੰਦੇ ਜੀ ਕੰਪਰੋਮਾਈਜ਼ ਦਾ ਕੀ ਉਹ ਹੈਗਾ ਆਪਸ਼ਨ। ਸਾਨੂੰ ਕਦੇ ਤੇ ਮਹਾਰਾਣੀ ਦੇ ਉੱਥੋਂ ਦੀ ਫੋਨ ਕਰਾ ਰਹੇ, ਮੇਰੇ ਬ੍ਰਦਰ ਹੈਗੇ ਨੇ, ਉਹਨਾਂ ਕੋਲੋਂ ਕਰਾ ਰਹੇ ਨੇ, ਮੇਰੇ ਰਿਸ਼ਤੇਦਾਰਾਂ ਨੂੰ ਕਰਾ ਰਹੇ ਨੇ, ਢਿੱਲੋਂ ਸਾਹਿਬ ਨੂੰ ਮੇਰੇ ਲਾਇਰ ਤੋਂ ਕਰਾ ਰਹੇ ਨੇ। ਸਾਨੂੰ ਕਿਤੇ ਪਾਸੇ ਨਹੀਂ ਛੱਡਿਆ। ਰਾਤੀ ਕਹਿੰਦੇ ਅਸੀਂ ਸਾਨੂੰ ਇੱਕ ਰਿਪੋਰਟ ਚਾਹੀਦੀ ਹੈ, ਮੇਰੇ ਹਸਬੰਡ ਦਾ ਹੱਥ ਟੁੱਟਿਆ ਹੋਇਆ। ਰਾਤੀ ਉਹਨਾਂ ਨੇ ਉਸਦੀ ਪਲਾਸਟਰ ਖੁਲਵਾ ਕੇ ਰਾਤੀ ਅੱਠ ਵਜੇ ਡੇਢ ਘੰਟਾ ਉਸ ਨੂੰ ਵੇਟ ਕਰਾਇਆ ਖਾਲੀ ਪਲਾਸਟਰ ਵਾਪਸ ਐਕਸ-ਰੇ ਕਰਾਉਣ ਲਈ।
ਪੀਸੀ ਚੱਲ ਰਹੀ ਹੈ, ਮੈਂ ਕਰਦਾ ਤੁਹਾਨੂੰ
ਜਦੋਂ ਐਮਰਜੈਂਸੀ ਤੇ ਕੋਈ ਹੁੰਦਾ ਤੇ ਕਿੰਨੀ ਦੇਰ ਤੇ ਐਕਸ-ਰੇ ਹੁੰਦਾ? ਪੰਜ ਮਿੰਟਾਂ 'ਚ। ਡੇਢ ਘੰਟਾ ਉਹ ਬੰਦਾ ਉੱਥੇ ਬੈਠ ਸੀਟੀ ਸਕੈਨ, ਉਹਨੇ ਰਿਪੋਰਟ ਨਹੀਂ ਹੋਈ ਤਬ ਤੱਕ ਐਫ ਆਈ ਆਰ ਨਹੀਂ ਕਰ ਸਕਦੇ। ਐਫ ਆਈ ਆਰ ਲਈ ਰਿਪੋਰਟ ਦੀ ਲੋੜ ਨਹੀਂ ਹੈ। ਔਨ ਸਿਚੁਏਸ਼ਨ ਜਦੋਂ ਅਸੀਂ ਉਹਨਾਂ ਨੂੰ ਵੀਡੀਓ ਦੇ ਦਿੱਤੀ ਹੈ, ਪੂਰੀ ਉੱਥੇ ਦੀ ਰਿਕਾਰਡਿੰਗ ਡਿਕ ਦੇ ਦਿੱਤੀ ਹੈ, ਉੱਥੇ ਕਿਉਂ ਨਹੀਂ ਉਸ ਨੂੰ ਦੇਖ ਕੇ ਉਹ ਐਕਸ਼ਨ ਲੈ ਰਹੇ? ਕਿਉਂਕਿ ਉਹਨਾਂ ਨੇ ਸਾਨੂੰ ਪੁਲਿਸ ਅਫਸਰਾਂ ਨੇ ਕਿਹਾ ਕਿ ਜੀ ਇੱਕ ਇਹ ਪੁਲਿਸ ਦੀ ਬਦਨਾਮੀ ਹੋ ਜਾਏਗੀ, ਕਿਉਂਕਿ ਇੱਕ ਦਿਨ ਪਹਿਲੇ ਅਸੀਂ ਉਹਨਾਂ ਨੂੰ ਹੋ ਰਿਹਾ। ਪਹਿਲਾ ਕੇਸ ਨਹੀਂ ਹੈ, ਦੋ ਕੇਸ ਇਸ ਤੋਂ ਪਹਿਲੇ ਇਹ ਤਿੰਨੋਂ ਅਫਸਰਸ ਦੇ, ਹੈਰੀ ਬੋਪਾਰਾਏ, ਹਰਜਿੰਦਰ ਸਿੰਘ ਢਿੱਲੋਂ ਔਰ ਇਹ ਇਹਨਾਂ ਦੇ ਬਾਰਾਂ ਜਾਣੇ ਸੀ। ਇਹਨਾਂ ਦੇ ਪਹਿਲੇ ਦੋ ਕੇਸ ਹਨ ਜਿਹੜੇ ਕੰਪਰੋਮਾਈਜ਼ ਤੇ ਸੈਟਲ ਹੋਏ। ਪੂਰਾ ਪੰਜਾਬ ਨੂੰ ਪਤਾ ਹੈ ਕਿੱਦਾਂ ਦੇ ਬੰਦੇ ਨੂੰ। ਹੋਰ ਤੁਸੀਂ ਇਹਨਾਂ ਦੀ ਬਾਡੀ ਲੈਂਗੁਏਜ, ਇਹਨਾਂ ਦੀ ਫੋਟੋ ਦੇਖੋ, ਬਾਡੀ ਲੈਂਗੁਏਜ। ਮੇਰੇ ਕੋਲ ਮਾਫੀ ਮੰਗਣ ਆ ਰਹੇ ਤੇ ਮੈਨੂੰ ਬਾਡੀ ਲੈਂਗੁਏਜ ਤੇ ਮੈਨੂੰ ਧਮਕਾ ਰਹੇ ਕਿ ਤੁਸੀਂ ਵੀ ਪੰਜਾਬ ਹੀ ਰਹਿਣਾ ਤੇ ਅਸੀਂ ਵੀ, ਤੇ ਇਸ ਕਰਕੇ ਮੈਂ ਮਾਫ ਕਰਦਾ ਕਿ ਉਹ ਮੇਰੇ ਅੱਜ ਮੇਰੇ ਬੱਚੇ ਨੂੰ ਮਾਰਿਆ। ਅਗਰ ਮੇਰੇ ਬੱਚੇ ਦੇ ਸਿਰ ਤੇ ਡਾਂਗ ਲੱਗ ਜਾਂਦੀ, ਮਰ ਜਾਂਦਾ ਉਹ, ਤੇ ਫਿਰ
ਕੀ ਉਹਨਾਂ ਨੇ ਉਹਨਾਂ ਨੇ ਮਾਫੀ ਮੰਗੀ ਤੁਹਾਡੇ ਕੋਲ?
ਮਾਫੀ ਮੰਗਣ ਨਹੀਂ ਨਹੀਂ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਇਕੱਠਾ ਕਰ ਲਿਆ ਕਿ ਸਾਨੂੰ ਪ੍ਰੈਸ਼ਰ ਕਰ ਰਹੇ ਨੇ ਕਿ ਤੁਸੀਂ ਕੇਸ ਨਹੀਂ ਐਫ ਆਈ ਆਰ ਕਰਨੀ।
ਅੱਜ ਸਵੇਰੇ ਮਾਡਲ ਟਾਊਨ।
ਅੱਜ ਸਵੇਰੇ, ਕੱਲ ਤੋਂ ਸਾਨੂੰ ਸਾਰੇ ਪੁਲਿਸ ਵਾਲੇ ਲੱਗੇ ਹੋਏ ਨੇ ਕਿ ਤੁਸੀਂ ਕੰਪਰੋਮਾਈਜ਼ ਪੰਜ ਮਿੰਟ ਮਿਲ ਲਓ, ਤੁਹਾਨੂੰ ਖੜਾ ਕਰਕੇ ਤੁਸੀਂ ਮਾਰ ਲਓ ਉਹਨਾਂ ਨੂੰ, ਥੱਪੜ ਮਾਰ ਲਓ, ਮਗਰ ਤੁਸੀਂ ਕੰਪਰੋਮਾਈਜ਼ ਕਰ ਲਓ ਕਿਉਂਕਿ ਸਾਡੀ ਪੁਲਿਸ ਦੀ ਬਦਨਾਮੀ ਹੋ ਜਾਏਗੀ। ਪੁਲਿਸ ਦੀ ਬਦਨਾਮੀ, ਪੁਲਿਸ ਸਾਡੇ ਲਈ ਕੰਮ ਕਰ ਰਹੀ ਹੈ ਜਾਂ ਆਪਣੇ ਲਈ ਕੰਮ ਕਰ ਰਹੀ ਹੈ?
ਮੈਮ ਇੱਕ
ਇਹਦੇ 'ਚ ਜੀ ਜਿਹੜੀ ਵੀ ਅਸੀਂ ਅੱਜ ਪੀਸੀ ਕਰ ਰਹੇ ਹਾਂ, ਜੋ ਦੱਸੇ ਦੱਸੀ ਸਾਰੀ ਜਾਣਕਾਰੀ ਦਿੱਤੀ ਹੈ ਤੁਹਾਨੂੰ, ਉਹਦੇ ਮੈਂ ਤੁਹਾਨੂੰ ਸਾਰੇ ਵੀਡੀਓ ਤੁਹਾਨੂੰ ਮੈਂ ਭੇਜਤੇ ਨੇ। ਕੋਈ ਵੀ ਚੀਜ਼ 'ਚ ਮੇਰੇ 'ਚ ਕੋਈ ਫਰਕ ਨਹੀਂ ਹੈਗਾ। ਪਹਿਲਾਂ ਵੀ ਕਦੇ ਜ- ਮੈਂ ਕਦੇ ਕੋਈ ਇਲੋਜੀਕਲ ਗੱਲ ਨਹੀਂ ਕੀਤੀ। ਜਿਹੜੀ ਵੀ ਗੱਲ ਕੀਤੀ ਹੈ, ਡਾਕੂਮੈਂਟਰੀ ਐਵੀਡੈਂਸ 'ਤੇ ਕੀਤੀ ਹੈ। ਜਿਹੜੇ ਵੀਡੀਓਜ਼ ਹੈਗੇ ਨੇ, ਉੱਥੇ ਇੱਕ ਪਰਸੈਂਟ ਵੀ ਨਹੀਂ ਪਤਾ ਅ, ਲੱਗਦਾ ਕਿ ਇਹਨਾਂ ਦੀ ਸਾਡੇ ਅ, ਰਿਸ਼ਤੇਦਾਰਾਂ ਦੀ ਕੋਈ ਗਲਤੀ ਹੈ। ਸਾਰੀ ਦੀ ਸਾਰੀ ਗਲਤੀ ਪਟਿਆਲਾ ਪੁਲਿਸ ਦੀ ਹੈਗੀ ਹੈ। ਜੇ ਇੱਕ ਤਾਂ ਉਹਨਾਂ ਦੀ ਗਲਤੀ ਕੀਤੀ ਜਿਹੜਾ ਉਹਨਾਂ ਨੇ ਉੱਥੇ ਕੁੱਟਮਾਰ ਕੀਤੀ, ਉਸ ਤੋਂ ਦੁੱਖ ਦੀ ਗੱਲ ਹੈ ਕਿ ਜਿਹੜੇ ਸੀਨੀਅਰ ਆਫੀਸਰਸ ਉਹਨਾਂ ਨੂੰ ਪ੍ਰੋਟੈਕਟ ਕਰਨ ਤੇ ਲੱਗੇ ਹੋਏ ਨੇ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਇਹੋ ਜਿਹੇ ਆਫੀਸਰਸ ਬੈਠੇ ਨੇ, ਆਪਾਂ ਥਾਪੀ ਦਿੰਦੇ ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਪੁਲਿਸ ਅਫਸਰ ਥੱਲੇ ਐਸ ਐਚ ਓਸ ਕੀ ਕਰ ਰਹੇ, ਸਾਡੇ ਮੁਲਾਜ਼ਮ ਕੀ ਕਰ ਰਹੇ। ਸ਼ਰੇਆਮ ਬੇਸਬਾਲ ਦੇ ਬੈਟ ਨਾਲ ਤੁਹਾਨੂੰ ਵੀਡੀਓ ਤੁਹਾਨੂੰ ਪਾਤੇ, ਤੁਸੀਂ ਸੋਸ਼ਲ ਮੀਡੀਆ 'ਤੇ ਵੀ ਚਲਾਓਗੇ, ਸਾਰੇ ਕਿਤੇ ਚਲਾਓਗੇ। ਜੇ ਸਾਡੀ ਗਲਤੀ ਇੱਕ ਪਰਸੈਂਟ ਵੀ ਲੱਗਦੀ ਹੈ, ਹੁਣ ਜਾ ਕੇ ਬਾਅਦ 'ਚ ਕ੍ਰਾਸ ਕੇਸ ਪਾਉਣ ਲਈ ਜੋ ਮਰਜ਼ੀ ਕਰੀ ਜਾਵੇ ਦੁਨੀਆ ਦਾ। ਬਾਕੀ ਅੱਗੇ ਹਾਈ ਕੋਰਟ ਵੀ ਹੈਗੀ, ਸੁਪਰੀਮ ਕੋਰਟ ਵੀ ਹੈਗੀ ਹੈ, ਭੱਜਣ ਜਿੱਥੇ ਤੱਕ ਭੱਜਦੇ ਨੇ, ਲੇਕਿਨ ਅਸੀਂ ਜਸਟਿਸ ਲੈ ਕੇ ਰਵਾਂਗੇ। ਅਸੀਂ ਸੱਚੇ ਹੈ, ਸਾਡੇ ਡਾਕੂਮੈਂਟਰੀ ਐਵੀਡੈਂਸ ਹੈਗੇ ਨੇ। ਜਦੋਂ ਕੋਈ ਘਟਨਾ ਵਾਪਰਦੀ ਹੈ, ਇੰਨੀ ਕੁੱਟਮਾਰ ਕੀਤੀ ਹੈ, ਕਿਉਂ ਨਹੀਂ ਐਫ ਆਈ ਆਰ ਦਰਜ ਕਰਦੇ? ਅੱਜ ਕੱਲ੍ਹ ਸਾਨੂੰ ਛੇ ਵਜੇ ਮੈਂ ਇੱਥੇ ਪ੍ਰੈਸ ਕਾਨਫਰੰਸ ਰੱਖੀ ਸੀ, ਮੈਨੂੰ ਨਾਨਕ ਸਿੰਘ ਜੀ ਦਾ ਫੋਨ ਆ ਗਿਆ, ਮੈਂ ਉੱਥੇ ਚਲਾ ਗਿਆ। ਤੁਸੀਂ ਲੋਕ ਸਾਰੇ ਆ ਕੇ ਗਏ, ਸਾਰੀ ਮੀਡੀਆ ਇੱਥੇ ਸੀ।
ਸਾਰੀ ਮੀਡੀਆ ਤੇ ਵੀ।
ਰਾਤ ਅਸੀਂ ਇੱਕ ਵਜੇ ਤੱਕ ਮਾਡਲ ਟਾਊਨ ਥਾਣੇ ਬੈਠੇ ਰਹੇ, ਬਾਰਾਂ ਵਜੇ ਤੱਕ ਅਸੀਂ ਉੱਥੇ ਸੀਗੇ ਆਪਣਾ ਰਜਿੰਦਰਾ ਹਸਪੀਟਲ, ਅਤੇ ਕਹਿੰਦੇ ਅਸੀਂ ਵੇਟ ਕਰੀਏ, ਤੁਹਾਡੇ ਕਾਗਜ਼ ਲੈਣ ਆ ਰਹੇ, ਮੈਡੀਕਲ ਲੈਣ ਆ, ਮੈਡੀਕਲ ਰਿਪੋਰਟ ਲੈਣ ਆ ਰਹੇ, ਫਿਰ ਅਸੀਂ ਪਰਚਾ ਦਰਜ ਕਰਦੇ ਹਾਂ। ਫਿਰ ਅਸੀਂ ਮਾਡਲ ਟਾਊਨ ਗਏ ਰਾਤ ਵੀ ਤੁਸੀਂ ਆਏ ਨਹੀਂ ਹੈਗੇ, ਅਸੀਂ ਲੈਣ ਆ ਜਾਂਦੇ ਤੁਹਾਨੂੰ। ਇੱਕ ਵਜੇ ਤੱਕ ਅਸੀਂ ਉੱਥੇ ਬੈਠੇ ਰਹੇ। S H O civil line ਵੀ ਉੱਥੇ ਸੀ ਰਾਤ। ਫਿਰ ਉਹਨੇ ਸਾਨੂੰ ਪ੍ਰੋਮਿਸ ਕੀਤਾ ਸਵੇਰੇ ਦਸ ਵਜੇ ਤੁਹਾਡੇ ਐਫ ਆਈ ਆਰ ਤੁਹਾਡੇ ਹੱਥ 'ਚ ਹੋਊਗੀ। ਹੁਣ ਸਾਰੇ ਮੁਲਾਜ਼ਮ ਰਾਤ ਇੱਕ ਵੱਜ ਗਿਆ, ਅਸੀਂ ਚਲੇ ਜਾਓ, ਸਵੇਰੇ ਅਸੀਂ ਦੇ ਦਾਂਗੇ। ਸਵੇਰੇ ਅਸੀਂ ਦਸ ਵਜੇ ਫੇਰ ਗਏ ਉੱਥੇ, ਪੌਣੇ ਦਸ ਵਜੇ, ਸਵਾ ਗਿਆਰਾਂ ਵਜੇ ਤੱਕ ਉੱਥੇ ਬੈਠੇ ਰਹੇ ਅਸੀਂ। ਪੌਣੇ ਦਸ ਵਜੇ ਹੈਰੀ ਬੋਪਾਰਾਏ, ਆਹ ਰੌਣੀ ਅਤੇ ਹਰਜਿੰਦਰ ਢਿੱਲੋਂ ਨੂੰ ਸਾਡੇ ਉੱਥੇ ਐਸ ਐਚ ਓ ਦੇ ਕਮਰੇ 'ਚ ਲਿਆ ਕੇ ਖੜ੍ਹੇ ਕਰਤੇ ਸੀ, ਬੈਠੇ ਪਿੱਛੇ ਲਿਆਏ ਖੜ੍ਹੇ ਕਰਤੇ।
ਉਸਦੀ ਵੀ ਐਵੀਡੈਂਸ ਹੈ।
ਉਸ ਦੀ ਵੀ ਸਾਡੇ ਕੋਲ ਫੋਟੋਆਂ ਹੈਗੀਆਂ। ਅਤੇ ਅਸੀਂ ਕਿਹਾ ਇਹਨਾਂ ਨੂੰ ਕਿਉਂ ਬੁਲਾਇਆ ਇੱਥੇ, ਆਹ ਤਾਂ ਗੁਨੇਗਾਰ ਹੈ। ਕਹਿੰਦੇ ਤੁਸੀਂ ਮਾਫ ਕਰ ਦਿਓ। ਅਸੀਂ ਕਿਹਾ ਅਸੀਂ ਕਿਉਂ ਮਾਫ ਕਰ ਦਈਏ ਤੁਹਾਨੂੰ, ਅਸੀਂ ਕਿਸੇ ਪ੍ਰੈਸ਼ਰ 'ਚ ਨਹੀਂ ਆਉਣਾ ਹੈਗਾ, ਜਿਹੜਾ ਗਲਤ ਆ ਉਹ ਗਲਤ ਹੀ ਰਹੂਗਾ। ਤਾਂ ਫਿਰ ਉੱਥੋਂ ਭੱਜ ਗਏ। ਉੱਥੋਂ ਸਾਡੇ ਕੋਲ ਫੋਟੋਆਂ ਵੀ ਹੈਗੀਆਂ, ਵੀਡੀਓਜ਼ ਵੀ ਹੈਗੀਆਂ। ਹੁਣ ਮੈਂ ਪੁਲਿਸ ਪ੍ਰਸ਼ਾਸਨ ਨੂੰ ਸਿੱਧਾ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਐਫ ਆਈ ਆਰ ਕਰ ਦਿਓ, ਨਹੀਂ ਤਾਂ ਅਸੀਂ ਹਰ ਇੱਕ ਹਾਲਤ ਜੋ ਕਰਨਾ ਪੈ ਗਿਆ ਸਾਨੂੰ ਅਸੀਂ ਕਰਾਂਗੇ, ਚਾਹੇ ਦਿੱਲੀ ਤੱਕ ਅਪਰੋਚ ਕਰਨਾ ਪਵੇ, ਪਾਰਟੀ 'ਚ ਅਪਰੋਚ ਕਰਨਾ। ਹਾਲੇ ਤੱਕ ਮੈਂ ਆਪਣੀ ਪਾਰਟੀ 'ਚ ਗੱਲ ਨਹੀਂ ਕੀਤੀ ਵੀ ਮੇਰੇ ਰਿਸ਼ਤੇਦਾਰਾਂ ਨਾਲ, ਮੇਰੇ ਪਰਿਵਾਰ ਨਾਲ ਆਏ ਹੋਇਆ। ਜੇ ਮੈਂ ਆਪਣੀ ਪਾਰਟੀ 'ਚ ਵੀ ਗੱਲ ਕਰ ਲਈ ਨਾ, ਇੱਕ ਫੋਨ ਕਰਤਾ ਕਿਸੇ ਪਾਸੇ ਅਮਿਤ ਸ਼ਾਹ ਜੀ ਦੇ ਆਫਿਸ ਉੱਥੇ ਦਿੱਲੀ ਨੱਡਾ ਜੀ ਦੇ, ਕਿ ਮੇਰੇ ਨਾਲ ਮੇਰੇ ਨਾਲ ਪਰਿਵਾਰ ਆ ਮੇਰਾ, ਮੇਰੇ ਪਰਿਵਾਰ ਨਾਲ ਇਹ ਧੱਕਾ ਹੋ ਰਿਹਾ ਇੱਥੇ, ਅਤੇ ਇਹਨਾਂ ਲਈ ਸਾਰਿਆਂ ਲਈ ਔਖਾ ਹੋ ਜਾਊਗਾ। ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਮੈਂ ਤੁਹਾਨੂੰ ਕਿ ਇਹ ਪ੍ਰਸ਼ਾਸਨ ਨੂੰ ਮੇਰੀ ਰਿਕੁਐਸਟ ਹੈ ਕਿ ਐਫ ਆਈ ਆਰ ਕਰਨ, ਜਸਟਿਸ ਕਰਨ। ਨਹੀਂ ਕਰਨਗੇ ਅਸੀਂ ਗਵਰਨਰ ਹਾਊਸ ਵੀ ਜਾਵਾਂਗੇ, ਉੱਥੇ ਆਪਣਾ ਮੈਮੋਰੰਡਮ ਮੈਮੋਰੈਂਡਮ ਦੇਵਾਂਗੇ। ਤਾਂ ਅਗਲੇ ਅਗਲੀ ਲੈਵਲ 'ਤੇ ਜੇ ਪਾਰਟੀ ਲੈਵਲ 'ਤੇ ਵੀ ਗੱਲ ਰੱਖਣੀ ਪਈ, ਸਾਡੀ ਪਾਰਟੀ ਨੇ ਮੇਰੀ ਸਵੇਰੇ ਅਵਿਨਾਸ਼ ਰਾਏ ਖੰਨਾ ਜੀ ਨਾਲ ਵੀ ਗੱਲ ਹੋਈ ਹੈ, ਕਹਿੰਦੇ ਢਿੱਲੋਂ ਚਿੰਤਾ ਨਾ ਕਰ, ਤੂੰ ਮੈਨੂੰ ਦੱਸਿਆ ਨਹੀਂ ਹੈ, ਪੂਰੀ ਪਾਰਟੀ ਤੁਹਾਡੇ ਨਾਲ ਖੜ੍ਹੀ ਹੈ। ਸਾਨੂੰ ਕਹਿੰਦੇ ਦੱਸੇ, ਮੈਂ ਪਾਰਟੀ 'ਚ ਵੀ ਗੱਲ ਨਹੀਂ ਸੀ ਕੀਤੀ। ਮੈਂ ਤਾਂ।
ਜੀ ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਸਾਨੂੰ ਅੱਜ ਮਤਲਬ ਹੈ ਸਾਨੂੰ ਜਸਟਿਸ ਚਾਹੀਦਾ ਪਟਿਆਲੇ ਲਈ। ਅੱਜ ਮੇਰਾ ਬੇਟਾ ਕੱਲ੍ਹ ਤੁਹਾਡਾ ਬੇਟਾ ਹੋਏਗਾ। ਕੋਈ ਵੀ ਬੰਦਾ ਘਰੋਂ ਨਿਕਲਦੇ, ਅੱਜ ਅਸੀਂ ਪੁਲਿਸ ਵਾਲੇ ਨੂੰ ਮਿਲਦੇ ਆ ਨਾ, ਤੇ ਪੁਲਿਸ ਵਾਲੇ ਨੂੰ ਮਿਲਣ ਤੇ ਸਾਨੂੰ ਡਰ ਨਹੀਂ ਹੋਣਾ ਚਾਹੀਦਾ, ਸਾਨੂੰ ਲੱਗਣਾ ਚਾਹੀਦਾ ਸਾਡੀ ਸੇਫਟੀ ਲਈ ਹੈ। ਮਗਰ ਅੱਜ ਦੀ ਪੁਲਿਸ ਜਿਹੜੀ ਹੈ, ਐਸ ਐਚ ਓ ਇੰਨੇ ਤਿੰਨ ਤਿੰਨ ਸਾਲਾਂ ਤੋਂ ਹੈ ਪਟਿਆਲਾ ਤੋਂ ਕਦੇ ਟ੍ਰਾਂਸਫਰ ਨਹੀਂ ਹੋਈ, ਕਿਉਂ ਇਹਨਾਂ ਦੀ?
ਹੋਰ ਇਹ ਅੱਜ ਮੈਨੂੰ ਖਾਲੀ ਨਹੀਂ, ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੋਏਗਾ ਇਹ ਪੁਲਿਸ ਵਾਲਿਆਂ ਦਾ ਕਿ ਕੀ ਇਹਨਾਂ ਨੇ ਖੌਫ ਪਾਇਆ ਹੋਇਆ ਇੱਧਰ ਪੂਰੇ ਪਟਿਆਲੇ।
ਤੁਸੀਂ ਕਿਹਾ ਜਿ- ਅ, ਤੁਹਾਡੇ ਹਸਬੰਡ ਆਫੀਸਰ ਨੇ, ਕਿੱਥੇ ਨੇ ਉਹ ਕੀ?
ਜੀ, ਆਫੀਸਰ ਨੇ ਉਹ ਤੁਹਾਨੂੰ ਸਾਰੇ ਬਾਕੀ ਡਿਟੇਲ ਆ ਰਿਹਾ ਤੁਹਾਨੂੰ ਉਸ ਵਿੱਚ ਇਹ ਤੁਹਾਨੂੰ ਸਾਰਾ ਜਿਹੜੇ ਨੇ ਆਫੀਸਰ ਦਾ ਸਾਰਾ ਕੁਝ ਤੁਹਾਨੂੰ ਇੱਧਰ ਤੁਹਾਨੂੰ ਇਹ ਸਾਰਾ ਡਿਟੇਲ ਤੁਹਾਨੂੰ ਜਿਹੜਾ ਆਪਾਂ ਰਿਟਨ ਦਿੱਤਾ ਉਸ ਵਿੱਚ ਆਏਗੀ।
Disclose ਨਹੀਂ ਕਰ ਸਕਦੇ। ਉਹ ਟੌਪ ਦੀ ਕਿਤੇ ਕੰਮ।
ਮੇਰੇ ਇੱਕੋ ਰਿਕੁਐਸਟ ਹੈ ਕਿ for Patiala, not only for my ਬੱਚਾ, ਇਹ ਤੁਹਾਡੇ ਬੱਚਿਆਂ ਲਈ ਵੀ ਹੈ ਕਿ ਕੱਲ੍ਹ ਤੁਹਾਡਾ ਬੱਚਾ ਖੜਾ ਹੈ ਤੇ ਪੁਲਿਸ ਤੇ ਇੰਨਾ ਕਿ ਮਤਲਬ ਡੰਡੇ ਕੁੱਟ ਕੇ ਕਿਸੇ ਨੂੰ ਮਾਰ ਦੇ, ਇਹ ਜ਼ਾਲਿਮ ਹੈ।
ਤੁਸੀਂ ਕਿਹਨਾਂ ਦੇ ਉੱਪਰ ਕਾਰਵਾਈ ਕਰਵਾਉਣਾ ਚਾਹੁੰਦੇ ਹੋ?
ਜੀ, ਸਾਰੇ ਬਾਰਾਂ ਬੰਦੇ। ਪੁਲਿਸ ਨੇ ਹੀ ਦੱਸਿਆ ਸਾਨੂੰ ਕਿ ਬਾਰਾਂ ਬੰਦੇ ਸੀਗੇ, ਅਸੀਂ ਅੱਠ ਨੌਂ ਸਨ, ਜ- ਪੰਜ ਬੰਦੇ ਤੇ ਸਾਨੂੰ ਆਈਡੈਂਟੀਫਾਈ ਹੋਏ ਹੋਏ।
ਬਾਰਾਂ ਦੇ ਬਾਰਾਂ।
ਗੱਡੀ ਨੰਬਰ ਵੀ ਮੈਂ
ਵੀਡੀਓਜ਼ ਵੀ ਭੇਜੇ ਨੇ, ਸਾਰਾ ਤੁਹਾਨੂੰ ਡਾਟਾ ਦੇਵਾਂਗੇ ਜੀ। ਹੁਣ ਕੋਈ ਕੁਐਸਚਨ ਹੈਗਾ, ਅਸੀਂ ਪੁੱਛ ਲਓ, ਫਿਰ ਸਮ ਅਪ ਕਰੀਏ ਆਪਾਂ।